ਧਨਾਸਰੀ ਮਹੱਲਾ ਤੀਜਾ। ਨਾਵੇ ਕੀ ਕੀਮਤ ਮਿਤ ਕਹੀ ਨ ਜਾਏ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੈ ਦੇ ਵਿਚਾਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਛਿਆਹਠ ਤੇ ਸ਼ੋਭਨੀਕ ਧਨਾਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਪਰਮੇਸ਼ਰ ਦੇ ਨਾਮ ਦੀ ਕੀਮਤ ਕੋਈ ਦੱਸ ਨਹੀਂ ਸਕਦਾ ਕਿੰਨੀ ਹੈ, ਤੇ ਇਹ ਵੀ ਨਹੀਂ ਦੱਸ ਸਕਦਾ ਕਿ ਉਸ ਵਿੱਚ ਸ਼ਕਤੀ ਕਿੰਨੀ ਹੈ, ਤਾਕਤ ਕਿੰਨੀ ਹੈ। ਜੋ ਗੁਰੂ ਦੇ ਜਨ ਬਣ ਗਏ ਉਹ ਧੰਨ ਹਨ। ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਸੁਰਤ ਵਿੱਚ ਟਿਕਾਇਆ ਹੋਇਆ ਹੈ, ਸਦਾ ਧਿਆਨ ਰੱਖਦੇ ਹਨ। ਗੁਰੂ ਦੀ ਮੱਤ ਸੱਚੀ ਹੈ, ਉਸ ਵਿੱਚ ਕੋਈ ਉਕਾਈ ਨਹੀਂ ਹੈ, ਕੋਈ ਗਲਤੀ ਨਹੀਂ ਹੈ। ਜੋ ਗੁਰੂ ਦੀ ਮੱਤ ਦੇ ਉੱਤੇ ਤੁਰਦਾ ਹੈ, ਗੁਰੂ ਦੀ ਵਿਚਾਰ ਕਰਦਾ ਹੈ, ਜੇ ਗੁਰੂ ਬਖਸ਼ਿਸ਼ ਕਰੇ ਉਹ ਬੜੇ ਵਿਚਾਰ ਨਾਲ ਉਸ ਨੂੰ ਪਰਮੇਸ਼ਰ ਦਾ ਨਾਮ ਬਖਸ਼ ਦਿੰਦਾ ਹੈ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਪਰਮੇਸ਼ਰ ਦਾ ਨਾਮ ਹੈਰਾਨ ਕਰ ਦੇਣ ਵਾਲਾ ਹੈ, ਕਰਾਮਾਤੀ ਹੈ। ਜਿਸ ਨੂੰ ਪਰਮੇਸ਼ਰ ਨਾਮ ਸੁਣਾਉਂਦਾ ਹੈ ਉਹ ਇਸ ਲੜਾਈ ਝਗੜੇ ਵਾਲੇ ਯੁੱਗ ਵਿੱਚ ਗੁਰੂ ਵੱਲੇ ਮੂੰਹ ਕਰਕੇ ਤੁਰਨ ਲੱਗ ਪੈਂਦਾ ਹੈ, ਗੁਰੂ ਦੀ ਮੱਤ ਗ੍ਰਹਿਣ ਕਰ ਲੈਂਦਾ ਹੈ, ਗੁਰੂ ਦਾ ਹੁਕਮ ਮੰਨਣ ਲੱਗ ਜਾਂਦਾ ਹੈ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਹੇ। ਮਹਾਰਾਜ ਹੁਕਮ ਕਰਦੇ ਹਨ ਕਿ ਤੁਸੀਂ ਆਪਣੇ ਮਨ ਵਿੱਚ ਵਿਚਾਰ ਕਰਕੇ ਵੇਖੋ, ਤੁਸੀਂ ਮੂਰਖ ਹੋ, ਮੂਰਖਾਂ ਵਾਲੇ ਕੰਮ ਕਰ ਰਹੇ ਹੋ, ਅਹੰਕਾਰ ਵਿੱਚ ਹੀ ਸਾਰੇ ਕੰਮ ਕਮਾ ਰਹੇ ਹੋ, ਉਹ ਕੰਮ ਕਰ ਰਹੇ ਹੋ ਜਿਨ੍ਹਾਂ ਨਾਲ ਤੁਹਾਡਾ ਅਹੰਕਾਰ ਹੋਰ ਵੱਧ ਰਿਹਾ ਹੈ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲੈ ਮਿਲਾਏ। ਜਿਨ੍ਹਾਂ ਦੇ ਉੱਤੇ ਗੁਰੂ ਕਿਰਪਾ ਕਰ ਦਿੰਦਾ ਹੈ ਉਹਨਾਂ ਦਾ ਹੰਕਾਰ ਦੂਰ ਹੋ ਜਾਂਦਾ ਹੈ। ਗੁਰੂ ਖੁਸ਼ ਹੋਵੇ ਤੇ ਉਹ, ਉਹ ਬਖਸ਼ਿਸ਼ ਕਰੇ ਤੇ ਉਹ ਆਪਣੇ ਨਾਲ ਹੀ ਮਿਲਾ ਲੈਂਦਾ ਹੈ। ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੈ ਨਾ ਪਾਵੈ ਮਾਨ। ਜੋ ਇਹ ਝੂਠ, ਠੱਗੀ, ਫਰੇਬ ਦੇ ਨਾਲ ਧਨ ਇਕੱਠਾ ਕੀਤਾ, ਮਹਾਰਾਜ ਕਹਿੰਦੇ ਇਹਦੇ ਨਾਲ ਹੰਕਾਰ ਹੋਰ ਵਧਦਾ ਜਾਂਦਾ ਹੈ ਤੇ ਇਹ ਹੰਕਾਰ ਵਿੱਚ ਆਦਮੀ ਸੰਸਾਰ ਵਿੱਚ ਡੁੱਬ ਹੀ ਜਾਂਦਾ ਹੈ ਤੇ ਉਸ ਨੂੰ ਕੋਈ ਮਾਣ ਇੱਜ਼ਤ ਪ੍ਰਾਪਤ ਨਹੀਂ ਹੁੰਦੀ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਾਲਾਹੀ ਸੱਚ ਸੋਈ।
ਜਦੋਂ ਗੁਰੂ ਦੀ ਕਿਰਪਾ ਦੇ ਨਾਲ ਆਪਾ ਭਾਵ ਛੱਡ ਕੇ ਗੁਰੂ ਦੀ ਮੱਤ ਤੇ ਤੁਰਨ ਲੱਗ ਜਾਂਦਾ ਹੈ ਤੇ ਸੁੱਖ ਪ੍ਰਾਪਤ ਹੁੰਦੇ ਹਨ। ਗੁਰੂ ਦੀ ਮੱਤ ਜੋ ਹੈ ਉਹ ਸਲਾਹੁਣ ਯੋਗ ਹੈ। ਉਹ ਜੋ ਸਲਾਹੁੰਦੇ ਹਨ, ਉਹ ਸੱਚੇ ਪਰਮੇਸ਼ਰ ਨੂੰ ਪਾ ਲੈਂਦੇ ਹਨ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨਾ ਕੋਏ। ਉਹ ਪਰਮੇਸ਼ਰ ਸਾਰੀ ਸ੍ਰਿਸ਼ਟੀ ਨੂੰ ਸਾਜਦਾ ਹੈ, ਪ੍ਰਤੀਪਾਲਨਾ ਕਰਦਾ ਹੈ। ਉਸ ਤੋਂ ਬਗੈਰ ਇਸ ਅਵਸਥਾ ਵਾਲਾ ਹੋਰ ਦੁਨੀਆ ਤੇ ਕੋਈ ਨਹੀਂ ਹੈ, ਇਹ ਅਧਿਕਾਰ ਕਿਸੇ ਕੋਲ ਨਹੀਂ ਹੈ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਕੀਤੇ ਕਰਮਾਂ ਅਨੁਸਾਰ ਉਸਦੇ ਨਤੀਜੇ ਵਜੋਂ ਪਰਮੇਸ਼ਰ ਜਿਸ ਨੂੰ ਸੱਚ ਵਿੱਚ ਲਾ ਦਿੰਦਾ ਹੈ, ਉਹ ਹੀ ਲੱਗਦੇ ਹਨ। ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਨਾਲ ਹੁਣ ਵੀ ਤੇ ਅਗਾਂਹ ਵੀ ਸਦਾ ਹੀ ਸੁੱਖ ਹੀ ਸੁੱਖ ਬਣਿਆ ਰਹੇਗਾ, ਵਰਤਮਾਨ ਵਿੱਚ ਵੀ, ਭਵਿੱਖ ਵਿੱਚ ਵੀ, ਲੋਕ ਵਿੱਚ ਵੀ, ਪਰਲੋਕ ਵਿੱਚ ਵੀ। ਆਓ ਗੁਰੂ ਨਾਨਕ ਦੇਵ ਜੀ ਆਪਣੇ ਤੇ ਖੁਸ਼ ਹੋ ਜਾਣ, ਆਪਾਂ ਨੂੰ ਪਾਸ ਕਰ ਦੇਣਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰ ਮੰਤਰ ਦਾ ਜਾਪ ਕਰੀਏ। ਵਾਹਿਗੁਰੂ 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 ਵਾਹਿਗੁਰੂ।